ਬੀਤੇ ਦਿਨੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਰਸੂਲਪੁਰ ਵਿਖੇ ਸਥਿਤੀ ਉਸ ਵੇਲੇ ਤਣਾਅਪੂਰਵਕ ਹੋ ਗਈ, ਜਦੋਂ ਪਿੰਡ ਦੇ ਹੀ ਸਰਪੰਚ ਵੱਲੋਂ ਪਿੰਡ ਦੇ ਹੀ ਰਹਿਣ ਵਾਲੇ ਰੋਬਿਨ ਸਿੰਘ ਪੁੱਤਰ ਸੁਖਵੰਤ ਸਿੰਘ ਅਤੇ ਉਸ ਦੀ ਮਾਤਾ ਬਲਵਿੰਦਰ ਕੌਰ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਇਸੇ ਮੌਕੇ ਬਲਵਿੰਦਰ ਕੌਰ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਉਸ ਦੇ ਬੇਟੇ ਦੇ ਦੋਸਤ ਦਾ ਕਿਸੇ ਗੱਲ ਤੋਂ ਝਗੜਾ ਹੋਇਆ ਸੀ, ਜਿਸ ਵਿੱਚ ਉਸ ਦੇ ਬੇਟੇ ਰੋਬਿਨ ਨੇ ਝਗੜਿਆਂ ਨੂੰ ਸ਼ਾਂਤ ਕੀਤਾ ਅਤੇ ਪੰਚਾਇਤ ਵਿੱਚ ਬੈਠ ਕੇ ਰਾਜੀਨਾਮਾ ਕਰਵਾ ਦਿੱਤਾ ਸੀ, ਜਿਸ ਨੂੰ ਲੈ ਕੇ ਪਿੰਡ ਦੇ ਹੀ ਸਰਪੰਚ ਵੱਲੋਂ ਰੋਬਿਨ ਤੇ ਰੰਜਿਸ਼ ਕੱਢੀ ਗਈ ਕਿ ਉਸਨੇ ਇਹ ਫੈਸਲਾ ਕਿਉਂ ਕਰਵਾਇਆ। ਜਿਸ ਤੋਂ ਬਾਅਦ ਪਿੰਡ ਦੇ ਹੀ ਸਰਪੰਚ ਨੇ ਆਪਣੇ ਹਥਿਆਰਬੰਦ ਸਾਥੀਆਂ ਨਾਲ ਮਿਲ ਕੇ ਰੋਬਿਨ ਦੇ ਘਰ ਜਾ ਕੇ ਰੋਬਿਨ ਉੱਪਰ ਹਮਲਾ ਕਰ ਦਿੱਤਾ, ਜਿਸ ਵਿੱਚ ਬਲਵਿੰਦਰ ਕੌਰ ਜਦ ਛਡਾਉਣ ਲੱਗੀ ਤਾਂ ਪਿੰਡ ਦੇ ਹੀ ਸਰਪੰਚ ਵੱਲੋਂ ਉਸ ਤੇ ਵੀ ਕੱਪੜੇ ਫਾੜ ਦਿੱਤੇ ਗਏ ਅਤੇ ਜਾਤੀ ਸੂਚਕ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ, ਜਿਸ ਵਿੱਚ ਰੋਬਿਨ ਅਤੇ ਉਸ ਦੀ ਮਾਤਾ ਬਲਵਿੰਦਰ ਕੌਰ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਦ ਪਿੰਡ ਦੇ ਸਰਪੰਚ ਵੱਲੋਂ ਆਪਣੇ ਹਥਿਆਰਬੰਦ ਸਾਥੀਆਂ ਨਾਲ ਮਿਲ ਕੇ ਰੋਬਿਨ ਦੇ ਘਰ ਉੱਤੇ ਹਮਲਾ ਕੀਤੇ ਜਾਣ ਦੀਆਂ ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਪਿੰਡ ਦੇ ਸਰਪੰਚ ਵੱਲੋਂ ਸਾਥੀਆਂ ਨੂੰ ਨਾਲ ਲੈ ਕੇ ਗੁੰਡਾਗਰਦੀ ਕੀਤੀ ਗਈ। ਇਸ ਮੌਕੇ ਪਿੰਡ ਦੇ ਸਰਪੰਚ ਦਾ ਪੁਲਿਸ ਥਾਣੇ ਅਮਾਨਤ ਖਾਂ ਵਿੱਚ ਕਾਫੀ ਰਸੂਖ ਪਾਇਆ ਗਿਆ, ਜਿਸ ਨੂੰ ਲੈ ਕੇ ਪਿੰਡ ਦੇ ਸਰਪੰਚ ਵੱਲੋਂ ਉਹਨਾਂ ਨੂੰ ਥਾਣੇ ਜਾਣ ਤੋਂ ਰੋਕਿਆ ਗਿਆ ਅਤੇ ਰੋਬਿਨ ਅਤੇ ਉਸ ਦੀ ਮਾਂ ਬਲਵਿੰਦਰ ਕੌਰ ਥਾਣੇ ਸਰਾਏ ਅਮਾਨਤ ਖਾਂ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਦਰਜ ਨਹੀਂ ਕਰਵਾ ਪਾਏ। ਜਿਸ ਮੌਕੇ ਉਹ ਤਰਨਤਾਰਨ ਵਿਖੇ ਐਸਐਸਪੀ ਸਾਹਿਬ ਨੂੰ ਮਿਲੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਸ਼ਿਕਾਇਤ ਐਸਐਸਪੀ ਸਾਹਿਬ ਨੂੰ ਦਿੱਤੀ, ਜਿਸ ਤੋਂ ਬਾਅਦ ਮਾਮਲਾ ਸਰਾਏ ਅਮਾਨਤ ਖਾਂ ਵਿੱਚ ਆ ਗਿਆ। ਉਧਰ ਪੁਲਿਸ ਨੇ ਪਿੰਡ ਦੇ ਸਰਪੰਚ ਦੇ ਡਾਕ ਤੇ ਕਾਰਵਾਈ ਕਰਦਿਆਂ ਹੋਇਆਂ ਰੋਬਿਨ ਤੇ ਮਾਮਲਾ ਦਰਜ ਕਰ ਲਿਆ ਹੈ। ਉਧਰ ਰੋਬਿਨ ਤੇ ਬਲਵਿੰਦਰ ਕੌਰ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਨਾਲ ਇਨਸਾਫ ਕੀਤਾ ਜਾਵੇ ਅਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਉਧਰ ਜਦ ਪੁਲਿਸ ਥਾਣਾ ਮੁਖੀ ਕੁਲਵਿੰਦਰ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਰੋਬਿਨ ਸਿੰਘ ਵੱਲੋਂ ਕੋਈ ਵੀ ਸ਼ਿਕਾਇਤ ਨਹੀਂ ਆਈ ਸੀ, ਪਰ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਦਿੱਤੀ ਸੀ, ਜੋ ਕਿ ਹੁਣ ਪੁਲਿਸ ਥਾਣੇ ਪਹੁੰਚ ਚੁੱਕੀ ਹੈ ਅਤੇ ਉਹਨਾਂ ਨੇ ਕਿਹਾ ਕਿ ਉਹ ਤੱਥਾਂ ਦੇ ਆਧਾਰ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰਨਗੇ। ਇਸੇ ਮੌਕੇ ਭਗਵਾਨ ਵਾਲਮੀਕੀ ਸੁਧਾਰ ਸਭਾ ਦੇ ਮੁਖੀ ਬਾਬਾ ਪੰਕਜ ਨਾਥ ਸ਼ੇਰਗਿੱਲ ਨੇ ਕੜਾ ਸੰਗਿਆਨ ਲੈਂਦਿਆਂ ਹੋਇਆਂ ਗਰੀਬ ਪਰਿਵਾਰ ਨਾਲ ਹੋ ਰਹੀ ਧੱਕੇਸ਼ਾਹੀ ਦਾ ਵਿਰੋਧ ਕੀਤਾ ਹੈ ਅਤੇ ਇਸੇ ਮੌਕੇ ਉਹਨਾਂ ਨੇ ਕਿਹਾ ਕਿ ਗਰੀਬ ਪਰਿਵਾਰ ਨਾਲ ਧੱਕਾ ਹੋ ਰਿਹਾ ਹੈ, ਅਗਰ ਪ੍ਰਸ਼ਾਸਨ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨਾ ਕੀਤੀ ਤਾਂ ਉਹਨਾਂ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ ਅਤੇ ਤਰਨਤਾਰਨ ਪੁਲਿਸ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ।
ਇਸ ਤਰ੍ਹਾਂ ਜੀ, ਮੇਰਾ ਲੜਕਾ ਵੀਰਵਾਰ ਮਤਲਬ ਸ਼ਾਮ ਦੇ ਕਰੀਬ ਬਾਬੇ ਯਕੀਨ ਸ਼ਾਹ ਪੀਰਾਂ ਦੀ ਦਰਗਾਹ ਤੇ ਮੱਥਾ ਟੇਕਣ ਗਿਆ। ਉੱਥੇ ਕੁਝ ਲੜਕੇ, ਇੱਕ ਫੌਜੀ ਮੇਜਰ ਦਾ ਲੜਕਾ ਗੁਰਨੂਰ ਤੇ ਇੱਕ ਨਾਨਕ ਦਾ ਮੁੰਡਾ ਜਸ਼ਨ, ਇਹ ਆਪਸ ਵਿੱਚ ਇੱਕ ਦੂਜੇ ਨਾਲ ਬੋਲਬਾਲ ਕਰ ਰਹੇ ਸੀ ਤੇ ਮੇਰੇ ਲੜਕੇ ਨੇ ਦੋਨਾਂ ਨੂੰ ਪਛਾਣ ਕਰ ਦਿੱਤਾ ਤੇ ਚਲੋ ਮੱਥਾ ਟੇਕਣ ਚਲੇ ਗਿਆ, ਵਾਪਸ ਇਹ ਘਰ ਆ ਗਿਆ। ਪਤਾ ਨਹੀਂ ਕਿਸ ਗੱਲ ਤੋਂ ਲੜੇ, ਕਿਸ ਤੋਂ ਨਹੀਂ ਲੜੇ।
ਤੇ ਉਸ ਦਿਨ ਸ਼ੁੱਕਰਵਾਰ ਦੀ ਗੱਲ ਗਈ ਆ ਤੇ ਸ਼ਨੀਵਾਰ ਮਤਲਬ ਪੰਚਾਇਤ ਇਕੱਠੀ ਹੋਈ ਆ। ਮੇਰਾ ਲੜਕਾ ਮੇਰੇ ਨਾਲ ਖੇਤ ਵਿੱਚ ਝੋਨਾ ਲਗਾ ਰਿਹਾ ਏ, ਖੇਤ ਵਿੱਚ ਝੋਨਾ ਲਗਾ ਰਹੇ ਆ ਤੇ ਇਹਨਾਂ ਮੈਂ ਮੇਰਾ ਦਵਾਈ ਲੈਣ ਆ ਗਿਆ ਆ ਡਾਕਟਰ ਅਮਰਜੀਤ ਕੋਲ ਟੀਕਾ ਲਵਾਉਣ, ਮੇਰਾ ਚੂਰਨਾ ਪੀੜ ਕਰਦਾ ਸੀ। ਤੇ ਮਗਰੋਂ ਜੀ ਮੇਰੇ ਲੜਕੇ ਨੂੰ, ਛੋਟਾ ਜਿਹਾ ਬੱਚਾ ਏ ਨਾਨਕ ਦਾ, ਉਸਨੇ ਬੁਲਾ ਕੇ ਖੜਿਆ, ਤੈਨੂੰ ਸਰਪੰਚ ਸਾਹਿਬ ਬੁਲਾ ਰਹੇ ਨੇ। ਇਸਨੇ ਉਸਕੋ ਔਰ ਘਰ ਇਹਨੂੰ ਘਰ ਲੈ ਗਿਆ ਬੁਲਾ ਕੇ ਤੇ ਇਹਨੂੰ ਪੁੱਛਿਆ ਵੀ ਰੋਬਨ, ਕੀ ਗੱਲ ਹੋਈ ਆ? ਇਹਨੇ ਆਖਿਆ, ਚਾਚਾ ਜੀ, ਮੈਂ ਇਹਨਾਂ ਨੂੰ ਢਾਹ ਦਿੱਤਾ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਕਾਹਦੇ ਤੋਂ ਲੜ ਰਹੇ ਆ, ਤੇ ਮੈਂ ਵਾਪਸ ਮੁੜ ਕੇ ਘਰ ਆ ਗਿਆ। ਪਤਾ ਨਹੀਂ ਇਸ ਗੱਲ ਤੋਂ ਕੀ ਉਸਨੇ ਮਤਲਬ ਬੋਲਬਾਲਾ ਇਹਦੇ ਨਾਲ ਕੀਤਾ ਤੇ ਇਹਨੂੰ ਕਹਿੰਦਾ, ਕੁੱਤਿਆ ਚੂੜਿਆ, ਤੇਰੀ ਔਕਾਤ ਕੀ ਹੈ, ਮੇਰੇ ਘਰੋਂ ਨਿਕਲ ਜਾ। ਮੇਰਾ ਲੜਕਾ ਫਿਰ ਮੇਰੇ ਕੋਲ ਖੇਤ ਵਿੱਚ ਝੋਨਾ ਲਾਉਣ ਆ ਗਿਆ। ਮੈਨੂੰ ਕਹਿੰਦਾ, ਪਾਪਾ, ਆਹ ਗੱਲ ਹੋਈ ਆ। ਮੈਂ ਕਿਹਾ, ਚਲੋ ਪੁੱਤ, ਕੋਈ ਗੱਲ ਨਹੀਂ, ਤਗੜਾ ਬੰਦਾ, ਕਹਿ ਲੈਣ ਦੇ ਇਹਨੂੰ। ਬਾਅਦ ਵਿੱਚ ਇਹੀ ਝੋਨਾ ਲਗਾ ਰਹੇ ਆ ਤੇ ਨੌ ਵਜੇ ਦੇ ਕਰੀਬ ਮੇਰੇ ਘਰ ਵਾਲੀ ਰੋਟੀ ਲੈ ਕੇ ਮਗਰ ਆਈ ਆ ਖੇਤ ਵਿੱਚ ਤੇ ਇਹੀ ਆਖਿਆ, ਥੋੜ੍ਹਾ ਜਿਹਾ ਕੰਮ ਰਹਿ ਗਿਆ, ਘਰ ਜਾ ਕੇ ਹੱਥ ਧੋ ਕੇ, ਮਤਲਬ ਜਗ੍ਹਾ ਗੰਦੀ ਹੋਣ ਕਾਰਨ ਵੀ ਹੱਥ ਸਾਫ਼ ਕਰਕੇ ਘਰੇ ਬਹਿ ਕੇ ਖਾ ਲੈਂਦੇ ਹਾਂ, ਬਾਅਦ ਬੱਤੀ ਆਉਂਦੀ ਆ ਤੇ ਪਨੀਰੀ ਪੁੱਟਦੇ ਆ ਅਗਲੇ ਕਿੱਲੇ ਦੀ। ਚਲੋ ਘਰ ਵਾਲੀ ਮੇਰੀ ਬਾਅਦ ਚ ਘਰ ਨੂੰ ਵਾਪਸ ਆ ਰਹੀ ਆ ਤੇ ਇਹਨਾਂ ਨੇ ਉਹਨੂੰ ਸਰਪੰਚ ਸਾਹਿਬ ਨੂੰ ਪੁੱਛਿਆ ਵੀ ਵੀਰ ਜੀ, ਕੀ ਗੱਲ ਹੋਈ ਆ?
ਮੈਂ ਤਾਂ ਵੈਸੇ ਪੁੱਛਿਆ ਸਰਪੰਚ ਨੂੰ ਕਿ ਵੀਰ ਜੀ, ਤੁਸੀਂ ਮਾੜਾ ਚੰਗਾ ਬੋਲੇ ਜੇ, ਜੇ ਮੇਰੇ ਲੜਕੇ ਦੀ ਗਲਤੀ ਆ ਤੇ ਤੂੰ ਮੈਨੂੰ ਘਰ ਸੱਦ ਦੋ, ਸੁਣਾ ਕਲਾ ਦਿੰਦੇ। ਤੇ ਮੈਂ ਪੰਚਾਇਤ ਚੋਂ ਲੜਕੇ ਨੂੰ ਆਪਣੇ ਨੂੰ ਕੁੱਟਦਿਆਂ ਖੜਦੀ ਵੀ ਤੂੰ ਕੌਣ ਹੁੰਦਾ ਪੰਚਾਇਤ 'ਚ ਜਾਣ ਵਾਲਾ। ਪਰ ਇਹਦਾ ਮਸਲਾ ਕੁਛ ਹੋਰ ਹੀਗਾ। ਇਹਨੇ ਅੱਗੇ ਵੀ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਂ ਦੋ ਤਿੰਨ ਵਾਰੀ ਇਹਨੂੰ ਝਾੜਿਆ। ਇਹ ਮੈਨੂੰ ਕਹਿੰਦਾ ਸੀਪੇ ਦਾ ਮੁੰਡਾ ਰਾਜ ਨੇ ਇੱਕ ਤੇ ਇੱਕ ਇਹ ਵਾ ਤੇ ਇਹ ਸਾਡੇ ਘਰ ਗੇੜੇ ਮਾਰਦੇ, ਮੈਂ ਇਕੱਲੀ ਘਰ ਰਹਿੰਦੀ ਹਾਂ, ਕੋਈ ਲਾਗੇ ਆਂਢ ਗੁਆਂਢ ਨਹੀਂ ਹੈਗਾ ਸਾਡੇ, ਕਿਉਂਕਿ ਸਾਡਾ ਪਿੰਡ 'ਚ ਕੋਈ ਘਰ ਹੀ ਨਹੀਂ ਹੈਗਾ ਸਕੇ ਸੋਦਰਿਆਂ ਦਾ, ਸਾਰੇ ਸਾਡੇ ਸ਼ਹਿਰ ਆ ਗਏ, ਇਕੱਲੇ ਗਏ ਆ। ਤੇ ਇਹਨੇ ਮੈਨੂੰ ਕਿਹਾ ਕਿ ਤੈਨੂੰ ਮੈਂ ਦਸ ਹਜ਼ਾਰ ਰੁਪਈਆ ਦੇ ਦੇਣਾ ਤੇ ਤੂੰ ਤੇ ਮੇਰੇ ਨਾਲ ਮਾੜਾ ਚੰਗਾ ਗਲਤ ਕੰਮ ਕਰ। ਮੈਂ ਕਿਹਾ ਕਿ ਨਹੀਂ, ਮੈਂ ਇੱਜ਼ਤ ਵਾਲੀ ਜਨਾਨੀ, ਮੈਂ ਇਹ ਕੰਮ ਨਹੀਂ ਕਰਨਾ। ਇਹਨੇ ਮੁੜ ਕੇ ਇਸ ਤਰ੍ਹਾਂ ਕਹਿ ਕੇ ਕੁੱਟ ਕੇ ਚੂੜ ਕੇ, ਤੇਰੇ ਵਰਗੀਆਂ ਹੋਰ ਵੀ ਆ। ਤੇ ਆਹ ਲੜਾਈ ਦਾ ਤੇ ਇਹਨੇ ਬਹਾਨਾ ਹੀ ਲਾਇਆ ਜੇ, ਕੋਈ ਚੱਕਰ ਨਹੀਂ, ਇਹੋ ਜਿਹਾ ਛਡਾਵੇ ਦੀ ਤਾਂ ਕੋਈ ਗੱਲ ਹੀ ਨਹੀਂ ਹੁੰਦੀ। ਇਹੋ ਬਸ ਮਸਲਾ ਪਿਆ, ਵੇਖੋ ਇਹ ਮੇਰੇ ਹੱਥੀਂ ਵੀ ਪਿਆ ਜੇ, ਇਹਨੇ ਮੇਰੇ ਕੱਪੜੇ ਵੀ ਪਾੜੇ ਜੇ, ਘਰ ਵੀ ਚੱਕਰ ਲਾਉਂਦੇ ਰਹੇ ਦੋਵੇਂ ਜਾਣੇ। ਇਕੱਲੀ ਮੈਂ ਘਰ ਰਹਿੰਦੀ ਹੁੰਦੀ ਹਾਂ। ਇੱਕ ਦੋ ਵਾਰੀ ਅੱਗੇ ਵੀ ਪਿੰਡ 'ਚ ਸਾਰਿਆਂ ਨੂੰ ਪਤਾ ਵਾ ਵੀ ਮੈਨੂੰ ਝਾੜਿਆ, ਅੱਗੇ ਵੀ ਰੌਲਾ ਪਿਆ ਵੀ ਦੋ ਤਿੰਨ ਵਾਰੀ ਅੱਗੇ ਵੀ ਇਹਦੀ ਬੇਇੱਜ਼ਤੀ ਮੈਂ ਕੀਤੀ ਸੀ। ਇਹਨੇ ਉਹ ਲਾਗਤਬਾਜ਼ੀ ਕੱਢੀ ਹੈ, ਦਸ ਹਜ਼ਾਰ ਰੁਪਈਆ ਦਿੰਦਾ ਸੀ, ਮੈਂ ਮੰਨੀ ਨਹੀਂ। ਮੈਂ ਕਿਹਾ ਵੀ ਨਹੀਂ, ਮੈਂ ਇਹੋ ਜਿਹੇ ਕੰਮ ਵਾਲੀ ਨਹੀਂ, ਮੈਂ ਗੁਰੂਆਂ ਪੀਰਾਂ ਨੂੰ ਮੰਨਦੀ ਹਾਂ, ਮੈਂ ਚਿਰਾਗ ਲਾਉਂਦੀ, ਜੋਤ ਲਾਉਂਦੀ ਹਾਂ। ਪਰ ਇਹਨੇ ਸਾਡੀ ਇੱਕ ਨਹੀਂ ਸੁਣੀ। ਇਹਨੇ ਮੌ- ਮੌਜੂਦਾ ਸਰਪੰਚ ਹੋ ਕੇ ਇਹ ਕੰਮ ਕਰਨ ਡਿਆ, ਗੁੰਡਾਗਰਦੀ ਕਰਨ ਡਿਆ ਜੇ। ਤੇ ਜੇ ਇਹ ਇਸ ਤਰ੍ਹਾਂ ਗੁੰਡਾਗਰਦੀ ਕਰਨ ਡਿਆ ਤੇ ਪਿੰਡ ਦਾ ਵੇਖੋ ਵੀ ਪਿੰਡ ਦਾ ਕੀ ਹਾਲ ਹੋਊਗਾ। ਉੱਥੇ ਗਏ ਅਸੀਂ ਐਸ ਐਸ ਪੀ।
ਆ ਦਿੱਤੀ ਉੱਥੋਂ?
ਹਾਂਜੀ, ਦਰਖਾਸਤ ਲਿਖਾ ਕੇ ਉਹਨਾਂ ਮਾਰਕ ਕਰਤੀ। ਸਾਨੂੰ ਆਂਦੇ ਸੀ ਵੀ ਉਹਦੇ ਸਰਾਂ ਜਾਓ। ਅਸੀਂ ਇਹ ਤੋਂ ਡਰਦੇ ਨਹੀਂ ਸਰਾਂ ਗਏ, ਕਿਉਂਕਿ ਇਹਨੇ ਸਾਰੇ ਇਹਦੀ ਚੱਲਦੀ ਆ ਤੇ ਇਹਨੇ ਸਾਨੂੰ ਅੰਦਰ ਕਰਾ ਦੇਣਾ, ਅਸੀਂ ਡਰਦੇ ਨਹੀਂ ਗਏ। ਮੇਰੀਆਂ ਲੜਕੀਆਂ ਦੋ ਜਵਾਨਾਂ ਆ ਤੇ ਲੜਕੇ ਦੋ, ਚਾਰ ਮੇਰੇ ਬੱਚੇ ਆ। ਤੇ ਜਦੋਂ ਇਹ ਮੇਰੇ ਹੱਥੀਂ ਪਿਆ, ਇਹਨੇ ਮੇਰੇ ਚਪੇੜ ਮਾਰੀ ਆ ਤੇ ਬੱਚਿਆਂ ਨੇ ਵੇਖ ਲਿਆ ਸਾਹਮਣੇ ਝੋਨਾ ਲਾਉਂਦੇ ਆ, ਤੇ ਉਹਨਾਂ ਆਣ ਕੇ ਫਿਰ ਇਹਨੂੰ ਪੁੱਛਿਆ ਵੀ ਤੂੰ ਚਪੇੜ ਸਾਡੀ ਮੰਮੀ ਦੇ ਮਾਰੀ ਆ। ਫਿਰ ਵੇਖੋ ਵੀ ਬੱਚਿਆਂ ਦੇ ਕੋਲ ਹੋ ਕੇ ਮਾਂ ਪਿਓ ਨੂੰ ਕੋਈ ਕੁੱਟੇ ਤੇ ਕਟਾਇਆ ਥੋੜ੍ਹੀ ਜਾਂਦਾ। ਇਹ ਸਰਪੰਚ ਘੱਟ ਆ ਤੇ ਗੁੰਡਾ ਜ਼ਿਆਦਾ, ਇਹਨੇ ਬੜਾ ਪਿੰਡ ਦੇ ਵਿੱਚ ਲੋਕਾਂ ਨੂੰ ਡਰ ਪਾਇਆ। ਸਾਡੇ ਇਹ ਪਾਰਟੀ ਕਿਸੇ ਦਾ ਵੀ ਨਹੀਂ ਜੇ, ਕਦੀ ਹੋ ਜਾਂਦਾ ਜੇ ਝਾੜੂ ਵੱਲ, ਕਦੀ ਇਹ ਅਕਾਲੀਆਂ ਵੱਲ, ਕਦੀ ਇਹ ਕਾਂਗਰਸ ਵੱਲ। ਅਸੀਂ ਵੀ ਇਹਨੂੰ ਵੋਟਾਂ ਪਾਉਂਦੇ ਰਹੇ, ਵੋਟਾਂ ਪਾ ਕੇ ਸਰਪੰਚ ਬਣਾ ਕੇ ਅਸੀਂ ਇਹਦੇ ਕੋਲ ਛਿੱਤਰ ਖਾਧੇ ਆ। ਇਹ ਸਾਡੇ ਘਰ ਆਣ ਕੇ ਪੈ ਗਿਆ, ਘਰ ਪਿਆ। ਮੈਂ ਤੇ ਮੇਰਾ ਲੜਕਾ ਹੀ ਆ ਦੋਵੇਂ, ਹੋਰ ਕੋਈ ਨਹੀਂ ਹੈਗਾ, ਕਿਉਂਕਿ ਲੜਕੀਆਂ ਜਵਾਨ ਹੀ, ਇਹ ਸਾਰੇ ਚਾਗੜ ਹੱਥੇ ਸੀ ਤੇ ਲਾਗੋਂ ਆਂਢ ਗੁਆਂਢ ਜਿਹੜਾ ਕੋਈ ਉੱਥੇ ਸਾਨੂੰ ਕੋਈ ਵੇਖਦਾ ਸੀ, ਉਹਨੇ ਲੜਕੀਆਂ ਅੰਦਰ ਵਾੜ ਦਿੱਤੀਆਂ ਵੀ ਇਹਨਾਂ ਨੇ ਹੱਥ ਵੀ ਲਾਤਾ, ਤੁਹਾਡੀ ਬੇਇੱਜ਼ਤੀ ਹੋ ਜੂਗੀ। ਚਲੋ ਤੁਹਾਨੂੰ ਤਾਂ ਠੁਕਣ ਹੀ ਡਈਆਂ ਜਿਹੜੀਆਂ ਠੁਕਣ ਡੀਆਂ। ਦੋ ਵੀਰੇ ਦਾਤਰ ਚੁੱਕਦੇ ਦੋ ਮਾਰਦੇ, ਦੋ ਚੁੱਕਦੇ ਦੋ ਮਾਰਦੇ ਆ।
ਆਹ ਜਿਹੜੇ ਬੰਦੇ ਅਹ, ਡਾਂਗਾ ਲੈ ਕੇ ਤੁਰੇ ਜਾਂਦੇ, ਕੌਣ ਤੇ ਕਦੋਂ ਆਏ ਤੁਹਾਡੇ ਕੋਲ?
ਬਹੁਤ ਹੀ। ਇਹ ਵੀਰੇ ਪਿੰਡ ਦੇ ਹੀ ਆ।
ਕੌਣ ਕੌਣ ਆਇਆ ਸੀ?
ਇਹਨਾਂ ਦੇ ਉਧਰ ਉਤਲੇ ਵਿਹੜੇ ਦੇ ਹੀ ਇਹ।
ਤੁਹਾਨੂੰ ਹਜੇ ਵੀ ਖਤਰਾ ਇਹਨਾਂ ਤੋਂ ਜਾਨ ਦਾ?
ਹਾਂਜੀ, ਅਸੀਂ ਤੇ ਪਿੰਡ ਨੂੰ ਸਾਨੂੰ ਇਹਨਾਂ ਇਹੋ ਜਿਹਾ ਭਜਾਇਆ ਨੰਗੇ ਪੈਰਾਂ ਤੋਂ, ਕੱਪੜੇ ਸਾਡੇ ਕੋਲ ਨਹੀਂ, ਅਸੀਂ ਕਦੀ ਕਿਤੇ ਕਦੀ ਕਿਤੇ ਧੱਕੇ ਖਾਂਦੇ ਫਿਰਦੇ ਆ। ਲੜਕੀਆਂ ਮੇਰੀਆਂ ਜਵਾਨਾਂ, ਕਦੀ ਮੈਂ ਗੁਰਦੁਆਰਿਆਂ 'ਚ, ਕਦੀ ਮੈਂ ਕਿਤੇ, ਕਦੀ ਮੈਂ ਕਿਤੇ। ਇਹਨੇ ਇਹੋ ਜਿਹੀ ਸੀ I D ਸਾਡੇ ਮਗਰ ਰੱਖੀ, ਸਾਨੂੰ ਕਿਤੇ ਵੀ ਨਹੀਂ ਟਿਕਣ ਦੇਣੀ। ਇਹਦੇ ਨਾਲ ਹੀ ਮਾੜਾ ਕੰਮ ਕਰੀਏ ਤੇ ਫਿਰ ਅਸੀਂ ਪਿੰਡ 'ਚ ਰਹਿ ਸਕਦੇ, ਨਹੀਂ ਤੇ ਅਸੀਂ ਉਸ ਤਰ੍ਹਾਂ ਨਹੀਂ ਰਹਿ ਸਕਦੇ, ਕਿਉਂਕਿ ਇੱਜ਼ਤ ਵਾਲੇ ਬੰਦੇ ਆ, ਮੇਰੇ ਪਿੱਛੇ ਬਹੁਤ ਇੱਜ਼ਤ ਵਾਲੇ ਬੰਦੇ, ਇੱਜ਼ਤ ਵਾਲੀ ਆ ਮੈਂ, ਮੈਂ ਇਹੋ ਜਿਹਾ ਕੰਮ ਕਰਦੀ ਨਹੀਂ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ। ਜੈ ਭੀਮ।
ਜੈ ਸੰਵਿਧਾਨ।
ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕੀ ਸੁਧਾਰ ਸਭਾ ਤੋਂ, ਜਿਹੜਾ ਕਿ ਪਿਛਲੇ ਦਿਨੀ ਪਿੰਡ ਰਸੂਲਪੁਰ, ਥਾਣਾ ਸਰਾਏ ਅਮਾਨਤ ਖਾਂ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜਾ ਐਸੀ ਪਰਿਵਾਰ ਦੇ ਨਾਲ ਉੱਥੋਂ ਦੇ ਹੀ ਪਿੰਡ ਦੇ ਵਸਨੀਕ ਧਨਾੜ ਜੋ ਸਰਪੰਚ ਵੱਲੋਂ ਜਿਹੜੀ ਧੱਕੇਸ਼ਾਹੀ ਕੀਤੀ ਗਈ ਆ, ਐਸੀ ਪਰਿਵਾਰ ਨਾਲ ਦੀਆਂ ਧੀਆਂ ਭੈਣਾਂ ਦੀ ਜਿਹੜੀ ਬੇਅਦਬੀ ਕੀਤੀ ਗਈ ਆ, ਉਹਨਾਂ ਦੇ ਜਿਹੜੀ ਕੁੱਟਮਾਰ ਕੀਤੀ ਗਈ ਆ, ਉਹਦੇ ਸਬੰਧ ਵਿੱਚ ਜਿਹੜੀ ਪਰਿਵਾਰ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਨੂੰ ਦਰਖਾਸਤ ਦਿੱਤੀ ਹੋਈ ਆ, ਜਿਹੜੀ ਕਿ ਥਾਣਾ ਸਰਾਏ ਅਮਾਨਤ ਖਾਨ ਦੇ ਵਿੱਚ ਪਹੁੰਚੀ ਆ, ਪਰ ਉੱਥੋਂ ਦੇ ਪੁਲਿਸ ਮੁਖੀ ਵੱਲੋਂ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਲਟਾ ਹੀ ਇਸ ਪਰਿਵਾਰ ਨੂੰ ਜਿਹੜਾ ਕਿ ਡਰਾ ਧਮਕਾ ਕੇ ਉੱਥੋਂ ਦੇ ਧਨਾਢਾਂ ਨੇ ਪ- ਪਿੰਡੋਂ ਬਾਹਰ ਕੱਢਿਆ ਹੋਇਆ ਵਾ। ਔਰ ਜਿਹੜੀ ਕਿ ਉੱਥੋਂ ਦਾ ਪੁਲਿਸ ਪ੍ਰਸ਼ਾਸਨ ਹੈ, ਜਿਹਨੇ ਲਾਅ ਐਂਡ ਆਰਡਰ ਮੇਨਟੇਨ ਕਰਨੇ ਆ, ਉਹਦੇ ਜਿਹੜੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸੰਜੀਦਤਾ ਦੇ ਨਾਲ ਉਸ ਮਸਲੇ ਦੇ ਵਿੱਚ ਦਖਲ ਦੇਵੋ ਔਰ ਇਸ ਐਸੀ ਪਰਿਵਾਰ ਨੂੰ ਇਨਸਾਫ ਦਿਵਾਓ।
ਅਗਰ ਇਨਸਾਫ ਨਾ ਮਿਲਿਆ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਅਗਰ ਇਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਜਿਹੜਾ ਕਿ ਪਹਿਲਾਂ ਸਾਡੇ ਸੋਮਵਾਰ ਐਸਐਸਪੀ ਸਾਹਿਬ ਨਾਲ ਮੁਲਾਕਾਤ ਕੀਤੀ ਜਾਊਗੀ ਔਰ ਅੱਗੋਂ ਜੋ ਵੀ ਹੋਊਗੀ ਕਾਰਵਾਈ, ਤਾਂ ਜਿਹੜੇ ਅਗਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਸਮਾਜ ਤਿੱਖਾ ਸੰਘਰਸ਼ ਕਰੂਗਾ, ਇਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ।
ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੋ ਕਿ ਪਿੰਡ ਰਸੂਲਪੁਰੇ ਵਿੱਚ ਬਹੁਤ ਹੀ ਅਣਭਾਗੀ ਜਿਹੜੀ ਗੱਲ ਹੋਈ ਆ ਐਸੀ ਸਮਾਜ ਨਾਲ, ਜੋ ਇੱਕ ਸਰਪੰਚ ਆਪਣੇ ਆਪ ਨੂੰ ਸਰਪੰਚ ਕਹਿੰਦਾ ਵਾ, ਹੈ ਮੈਂਬਰ ਆ, ਤੇ ਜੋ ਮੋਹਰ ਆ ਉਹ ਆਪਣੀ ਸਰਪੰਚ ਦੀ ਲਾ ਰਿਹਾ ਵਾ ਤੇ ਐਸੀ ਸਮਾਜ ਨਾਲ ਬਹੁਤ ਹੀ ਧੱਕੇ ਕਰ ਰਿਹਾ ਵਾ। ਉਹ ਇੱਕ ਭੈਣ ਆ ਸਾਡੀ ਜਿਹਦੇ ਲੀੜੇ ਕੱਪੜੇ ਪਾੜ ਕੇ ਤੇ ਉਹਦੇ ਨਾਲ ਬਦਸਲੂਕੀ ਕੀਤੀ ਆ, ਬਹੁਤ ਹੀ ਮਾੜੀ ਗੱਲ ਆ। ਤੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਕਿ ਇਹ ਸਾਡੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ ਤੇ ਜੇ ਨਾ ਇਨਸਾਫ ਮਿਲਿਆ ਤੇ ਅਸੀਂ ਪੂਰਾ ਤਿੱਖਾ ਜਿਹੜਾ ਸੰਘਰਸ਼ ਕਰਾਂਗੇ। ਸਾਡੇ ਕੋਲ ਜੋ ਵੀ ਇਹਨਾਂ ਦੀਆਂ ਵੀਡੀਓ, ਉਹ ਜੋ ਸਰਪੰਚ ਦਾਤਰ ਫੜ ਕੇ ਜਾ ਰਿਹਾ ਹੈ, ਉਹਦੇ ਨਾਲ ਹੋਰ ਵੀ ਪੱਚੀ ਤੀਹ ਬੰਦੇ ਜੋ ਉਹਨਾਂ ਦੇ ਘਰ ਜਾ ਕੇ ਗਲ ਪਏ ਨੇ ਤੇ ਮਾਰਕੁੱਟ ਕਰਕੇ ਤੇ ਉਲਟਾ ਇਹਨਾਂ ਦੇ ਕਾਰਵਾਈ ਕਰਵਾਉਣ ਡਿਆ ਉਹ ਸਰਪੰਚ। ਜੋ ਬੋਲੇ ਸੌ ਰੁਪਏ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਐਕਸ਼ਨ ਕੀ ਹੋਏਗਾ?
ਸਾਡਾ ਐਕਸ਼ਨ ਹੋਊਗਾ ਜੀ, ਵਾਲਮੀਕੀ ਸਮਾਜ ਜਿੰਨਾ ਇਹਨਾਂ ਦੇ ਨਾਲ ਹੈ ਜੀ। ਐਸਐਸਪੀ ਸਾਹਿਬ ਨੂੰ ਵੀਡੀਓ ਦਿਖਾਈ ਜਾਊਗੀ ਜੀ।
ਹੈਲੋ ਹੈਲੋ ਹਾਂਜੀ ਹਾਂਜੀ ਦੱਸੋ ਜੀ।
ਹਾਂਜੀ ਮੈਮ, ਰਜਿੰਦਰ ਕੌਰ ਜੀ ਬੋਲ ਰਹੇ?
ਹਾਂਜੀ ਹਾਂਜੀ।
ਮੈਡਮ ਜੀ, ਸਤਿ ਸ਼੍ਰੀ ਅਕਾਲ, ਮੈਂ ਧਿਆਨ ਚੰਦ ਗੱਲ ਕਰ ਰਿਹਾ, ਪੱਤਰਕਾਰ।
ਹਾਂਜੀ ਦੱਸੋ।
ਮੈਮ, ਇੱਕ ਤੁਹਾਡੇ ਕੋਲ ਰੋਬਿਨ ਸਿੰਘ ਪੁੱਤਰ ਸੁਖਵੰਤ ਸਿੰਘ ਦੀ ਇੱਕ ਕੰਪਲੇਂਟ ਆਈ ਸੀ ਪਿੰਡ ਰਸੂਲਪੁਰ ਤੋਂ।
ਹਾਂਜੀ ਦੱਸੋ। ਹੂੰ ਹੂੰ।
ਮੈਮ, ਕੀ ਮਸਲਾ ਕੀ ਹੈ ਜੀ ਇਹ?
ਇਹਨਾਂ ਦਾ ਕੋਈ ਨਹੀਂ, ਕੋਈ ਕੰਪਲੇਂਟ ਸੀ ਇਹਨਾਂ ਦਾ ਆਪਸੀ ਰਾ- ਪੰਚਾਇਤ ਤੌਰ ਤੇ ਰਾਜੀਨਾਮਾ ਹੋ ਰਿਹਾ ਸੀ ਬੈਠ ਕੇ, ਹਨਾ।
ਜੀ।
ਤੇ ਪੰਚਾਇਤ ਹੀ ਕਰਾ ਰਹੀ ਸੀ ਇਹਨਾਂ ਦਾ ਆਪਸੀ ਉੱਥੇ ਪਿੰਡ 'ਚ ਹੀ, ਫਿਰ ਉੱਥੇ ਇਹਨਾਂ ਦੇ ਆਪਸੀ ਝਗੜਾ ਹੋਇਆ।
ਜੀ।
ਜੀ, ਤੇ ਇੱਕ ਐਫ ਆਈ ਆਰ ਰਜਿਸਟਰ ਹੋਈ ਹੈ ਇਹਨਾਂ ਦੇ, ਜਿਨ੍ਹਾਂ ਨੇ ਲੜਾਈ ਸੱਟਾਂ ਮਾਰੀਆਂ ਨੇ।
ਕੀ? ਓਕੇ।
ਸੁਖਵੰਤ ਸਿੰਘ ਪਾਰਟੀ ਤੇ।
ਓਕੇ।
ਹਾਂਜੀ ਹਾਂਜੀ।
ਮੈਮ, ਇਹਦੇ ਵਿੱਚ ਉਹਨਾਂ ਨੇ ਕਿਹਾ, ਰੋਬਿਨ ਉਹਨਾਂ ਨੇ, ਕਿ ਸਰਪੰਚ ਵੱਲੋਂ ਕੁੱਟਮਾਰ ਕੀਤੀ ਗਈ ਹੈ, ਉਹ ਆਪਣੇ ਕੁਛ ਬੰਦੇ ਲੈ ਕੇ ਆਏ ਸੀ ਹਥਿਆਰਬੰਦ।
ਹੂੰ। ਹੂੰ। ਦੇਖੋ, ਉਹ ਇਹਨਾਂ ਦਾ ਐਲੀਗੇਸ਼ਨ ਹੈ, ਇਹ ਇਹਨਾਂ ਦਾ ਐਲੀਗੇਸ਼ਨ ਹੈ, ਹਨਾ ਜੀ।
ਜੀ।
ਸਾਨੂੰ ਕੋਲ ਜੋ ਐਮ ਐਲ ਆਰ ਦੀ ਰਿਪੋਰਟ ਹੈ ਉਹਦੇ ਮੁਤਾਬਕ ਤੇ ਇਹਨਾਂ ਤੇ ਕਾਰਵਾਈ, ਕਿਉਂਕਿ ਉਹਨਾਂ ਦੀ ਪਤਾ ਨਹੀਂ ਫ੍ਰੈਕਚਰ ਹੋਈ ਹੈ, ਸੱਟਾਂ ਉਹਨਾਂ ਨੂੰ ਲੱਗੀਆਂ ਨੇ, ਤੇ ਇਹਨਾਂ ਵੱਲੋਂ ਕੋਈ ਕੰਪਲੇਂਟ ਇਹਨਾਂ ਨੇ ਥਾਣੇ ਆ ਕੇ ਤੇ ਰਜਿਸਟਰ ਨਹੀਂ ਕਰਾਈ, ਇਹਨਾਂ ਨੇ ਉੱਥੇ ਪੇਸ਼ ਹੋ ਕੇ ਦਿੱਤੀ ਸੀ, ਤੇ ਉਹਦੇ ਫਿਲਹਾਲ ਕੋਈ ਨਹੀਂ, ਵੈਰੀਫਾਈ ਕਰ ਲੈਂਦੇ ਹਾਂ ਉਸ ਚੀਜ਼ ਨੂੰ।
ਜੀ। ਜੀ। ਜੀ ਮੈਮ, ਅਤੇ ਮੈਮ ਇਹ 'ਚ ਕੋਈ ਅਰੈਸਟ ਵਗੈਰਾ ਕੁਛ?
ਜੀ। ਹਜੇ ਨਹੀਂ ਜੀ।
ਹਜੇ ਕੁਛ ਨਹੀਂ ਹੈ। ਠੀਕ ਹੈ ਮੈਮ, ਠੀਕ ਹੈ ਜੀ, thank you.